ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਆ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਕੈਪ, ਕਿਸੇ ਵੀ ਪ੍ਰੋਜੈਕਟ ਤੇ ਪਾਓਗੇ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਇਸ ਨੂੰ ਆਪਾਂ ਸ਼ਾਲ, ਸਟਾਲ, ਮਫਲਰ ਤੇ ਵੀ ਪਾ ਸਕਦੇ ਹਾਂ, ਕਿਉਂਕਿ ਦੋਨਾਂ ਸਾਈਡਾਂ ਤੋਂ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਇੱਕੋ ਜਿਹਾ ਦਿਖਦਾ ਹੈ ਇਸ ਤਰ੍ਹਾਂ। ਜੇਕਰ ਤੁਸੀਂ ਇਸ ਨੂੰ ਬਾਰਡਰ ਦੇ ਤੌਰ ਤੇ ਬਣਾਉਣਾ ਚਾਹੁੰਦੇ ਹੋ ਤਾਂ ਬਾਰਡਰ ਦੇ ਤੌਰ ਤੇ ਬਣਾ ਸਕਦੇ ਹੋ। ਜਿਵੇਂ ਇਸ ਤਰ੍ਹਾਂ ਬਾਰਡਰ ਬਣਾ ਕੇ ਉੱਪਰ ਕੋਈ ਹੋਰ ਡਿਜ਼ਾਈਨ ਤੁਸੀਂ ਆਪਣਾ ਸੈੱਟ ਕਰ ਸਕਦੇ ਹੋ, ਨਾਲ ਇਹ ਬਟਨ ਪੱਟੀ ਚਲਾ ਸਕਦੇ ਹੋ ਇਸ ਤਰ੍ਹਾਂ। ਇਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਸਿਰਫ ਇੱਕ ਸਿਲਾਈ ਦਾ ਡਿਜ਼ਾਈਨ ਹੈ। ਇੱਕ ਸਿਲਾਈ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤੇ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ। ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਹੋ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਤੇ ਜਿਹੜੇ ਆਪਾਂ ਇਸ ਡਿਜ਼ਾਈਨ ਵਾਸਤੇ ਕੁੰਡੇ ਲੈਣੇ ਆ, ਚਾਰ ਦੇ ਮਲਟੀਪਲ ਤਿੰਨ ਕੁੰਡੇ ਆਪਾਂ ਵਾਧੂ ਲੈਣੇ ਆ, ਜਿਵੇਂ ਚਾਰ ਚਾਰ ਚਾਰ, ਲਾਸਟ ਤੇ ਆਪਣੇ ਤਿੰਨ ਕੁੰਡੇ ਵਾਧੂ ਹੋਣੇ ਚਾਹੀਦੇ ਆ, ਤਾਂ ਆਪਣਾ ਡਿਜ਼ਾਈਨ ਆ ਜਿਹੜਾ ਸੈੱਟ ਹੋ ਜਾਂਦਾ ਤੇ ਬਣ ਕੇ ਜਿਹੜਾ ਇਸ ਤਰ੍ਹਾਂ ਦਿਖਾਈ ਦਿੰਦਾ। ਬਹੁਤ ਹੀ ਸੌਖਾ ਡਿਜ਼ਾਈਨ ਆ, ਤੁਸੀਂ ਬਹੁਤ ਆਸਾਨੀ ਨਾਲ ਇਸ ਨੂੰ ਬਣਾ ਲਓਗੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਦੀ ਪਹਿਲੀ ਸਿਲਾਈ। ਕੁੰਡੇ ਪਾਉਣ ਤੋਂ ਬਾਅਦ ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ, ਠੀਕ ਹੈ, ਪਹਿਲੀ ਸਿਲਾਈ ਇੱਕ ਹੀ ਸਿਲਾਈ ਰਿਪੀਟ ਕਰਨੀ ਹੈ ਤੁਸੀਂ, ਚਾਹੇ ਉਸ ਨੂੰ ਸਿੱਧੇ ਪਾਸੇ ਤੋਂ ਸ਼ੁਰੂ ਕਰੋ ਚਾਹੇ ਉਲਟੇ ਪਾਸੇ ਤੋਂ, ਕਿਉਂਕਿ ਦੋਨਾਂ ਸਾਈਡਾਂ ਤੋਂ ਇੱਕੋ ਜਿਹਾ ਦਿਖਦਾ ਡਿਜ਼ਾਈਨ। ਦੋਨੇ ਪਾਸੇ ਤੁਸੀਂ ਇਹਦੇ ਵਰਤ ਸਕਦੇ ਆ ਇਸ ਤਰ੍ਹਾਂ। ਹੁਣ ਆਪਾਂ ਦੋ ਕੁੰਡੇ ਬਣਾਉਣੇ ਆ ਸਿੱਧੇ ਇਸ ਤਰ੍ਹਾਂ, ਇੱਕ, ਦੋ, ਦੋ ਕੁੰਡੇ ਬਣਾਵਾਂਗੇ ਉਲਟੇ, ਦੋ ਕੁੰਡੇ ਬਣਾਵਾਂਗੇ ਸਿੱਧੇ, ਦੋ ਕੁੰਡੇ ਬਣਾਵਾਂਗੇ ਉਲਟੇ, ਦੋ ਕੁੰਡੇ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਇਸੇ ਤਰ੍ਹਾਂ ਤੁਸੀਂ ਸਾਰੀ ਸਿਲਾਈ ਬਣਾਉਣੀ ਹੈ, ਬਸ ਲਾਸਟ ਤੇ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਣਾ, ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਸ ਤਰ੍ਹਾਂ ਆਪਾਂ ਕਰਨਾ। ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ। ਹੁਣ ਆਪਾਂ ਆ ਗਏ ਲਾਸਟ ਤੇ। ਲਾਸਟ ਤੇ ਆਪਣੇ ਤਿੰਨ ਕੁੰਡੇ ਰਹਿ ਗਏ। ਇਹਨਾਂ ਵਿੱਚ ਆਪਾਂ ਦੋ ਕੁੰਡੇ ਤਾਂ ਸਿੱਧੇ ਬਣਾ ਲਾਂਗੇ, ਇੱਕ ਉਲਟਾ ਬਣਾਵਾਂਗੇ ਇਸ ਤਰ੍ਹਾਂ। ਇੱਕ ਸਿਲਾਈ ਦਾ ਹੀ ਡਿਜ਼ਾਈਨ ਹੈ, ਇੱਕ ਸਿਲਾਈ ਆਪਣੀ ਕੰਪਲੀਟ ਹੋ ਗਈ ਇਸ ਤਰ੍ਹਾਂ। ਦੋ ਕੁੰਡੇ ਸਿੱਧੇ, ਦੋ ਉਲਟੇ, ਚਾਰ ਕੁੰਡੇ ਹੋ ਗਏ। ਫੇਰ ਦੋ ਸਿੱਧੇ, ਦੋ ਉਲਟੇ, ਚਾਰ ਕੁੰਡੇ ਹੋ ਗਏ। ਲਾਸਟ ਤੇ ਆਪਣੇ ਉਸੇ ਤਰ੍ਹਾਂ ਤਿੰਨ ਕੁੰਡੇ ਜਿਹੜੇ ਐਕਸਟਰਾ, ਦੋ ਸਿੱਧੇ ਆ ਗਏ ਤੇ ਇੱਕ ਉਲਟਾ ਆ ਗਿਆ ਉਹਨਾਂ ਵਿੱਚੋਂ, ਠੀਕ ਹੈ। ਇਹੀ ਸਿਲਾਈ ਆਪਾਂ ਫੇਰ ਰਿਪੀਟ ਕਰਾਂਗੇ ਦੂਜੇ ਪਾਸੇ ਤੋਂ ਇਸ ਤਰ੍ਹਾਂ। ਹੁਣ ਸਟਾਰਟਿੰਗ 'ਚ ਆਪਣਾ ਧਿਆਨ ਰੱਖਣਾ, ਆਪਾਂ ਦੋ ਕੁੰਡੇ ਬਣਾਵਾਂਗੇ, ਫਿਰ ਉਸ ਤਰ੍ਹਾਂ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਕੁੰਡੇ ਸਿੱਧੇ, ਦੋ ਉਲਟੇ, ਦੋ ਕੁੰਡੇ ਬਣਾਵਾਂਗੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ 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 ਸਿੱਧੇ, ਦੋ ਕੁੰਡੇ ਉਲਟੇ। ਹੁਣ ਆ ਗਏ ਆਪਾਂ ਲਾਸਟ ਤੇ, ਉਸੇ ਤਰ੍ਹਾਂ ਤਿੰਨ ਕੁੰਡੇ ਰਹਿ ਗਏ, ਦੋ ਕੁੰਡੇ ਸਿੱਧੇ ਬਣਾ ਲਾਂਗੇ, ਇੱਕ ਕੁੰਡਾ ਉਲਟਾ। ਇਹੀ ਇੱਕ ਸਿਲਾਈ ਆਪਾਂ ਰਿਪੀਟ ਕਰਦੇ ਜਾਣਾ। ਹੁਣ ਜਦੋਂ ਫੇਰ ਆਪਾਂ ਦੁਬਾਰਾ ਇਹੀ ਸਿਲਾਈ ਬਣਾਉਣੀ ਤਾਂ ਇਸ ਤਰ੍ਹਾਂ ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਦਾ ਜਾਂਦਾ, ਠੀਕ ਹੈ। ਦੋ ਕੁੰਡੇ ਸਿੱਧੇ ਬਣਾ ਲਏ, ਦੋ ਉਲਟੇ ਬਣਾ ਲਏ, ਠੀਕ ਹੈ। ਇਸ ਤਰ੍ਹਾਂ ਲਾਸਟ ਤੇ ਆਪਾਂ ਧਿਆਨ ਰੱਖਣਾ, ਦੋ ਕੁੰਡੇ ਸਿੱਧੇ ਬਣਾ ਕੇ ਇੱਕ ਉਲਟਾ ਕੁੰਡਾ ਆਉਣਾ ਚਾਹੀਦਾ ਆਪਣਾ। ਇਹ ਨਹੀਂ ਬਈ ਆਪਣੀ ਸਿੱਧੀ ਸਿਲਾਈ ਹੈ ਤਾਂ ਆਪਾਂ ਸਿੱਧਾ ਬਣਾ ਲਿਆ, ਫਿਰ ਆਪਣਾ ਡਿਜ਼ਾਈਨ ਆ ਜਿਹੜਾ ਸੈੱਟ ਨਹੀਂ ਹੋਣਾ। ਦੋ ਸਿੱਧੇ ਬਣਾ ਕੇ ਇੱਕ ਉਲਟਾ ਕੁੰਡਾ ਬਣਾਉਣਾ, ਕਿਉਂਕਿ ਫਿਰ ਜਦੋਂ ਆਪਾਂ ਸਿਲਾਈ ਸ਼ੁਰੂ ਕਰਦੇ ਹਾਂ, ਜਿਹੜਾ ਇੱਕ ਕੁੰਡਾ ਉਲਟਾ ਆਇਆ ਹੁੰਦਾ ਆਪਣਾ ਇੱਥੇ, ਦੋ ਸਿੱਧੇ ਇਹ ਇੱਕ ਉਲਟਾ, ਤੇ ਇੱਧਰਲੀ ਸਿਲਾਈ 'ਚ ਇੱਕ ਸਿੱਧਾ ਆ ਜਾਂਦਾ, ਇਹ ਦੋ ਹੀ ਸਿੱਧੇ ਆ ਜਾਂਦੇ, ਇਹਨਾਂ ਵਿੱਚੋਂ ਫਿਰ ਦੋ ਸਿੱਧੇ ਬਣ ਜਾਂਦੇ, ਦੋ ਉਲਟੇ, ਦੋ ਸਿੱਧੇ, ਤਾਂ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ ਆਪਣਾ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਜੋ ਹੋਰ ਵੀ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰਦੀ ਰਵਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।